ਇਸ ਵੇਲੇ ਪੰਜਾਬ ਦੀ ਸਥਿਤੀ, ਪੰਜਾਬ ਦੀ ਸਿਆਸਤ ਦੀ ਸਥਿਤੀ ਕੁਝ ਅਲੱਗਾ ਕਿਸਮ ਦੀਆਂ ਗੱਲਾਂ ਸਾਹਮਣੇ ਲਿਆ ਰਹੀ ਹੈ। ਖਾਸ ਤੌਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ, DIG ਹਰਚਰਨ ਸਿੰਘ ਭੁੱਲਰ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ। ਬਹੁਤ ਕੁਝ ਇਸ ਵੇਲੇ ਚੱਲਦਾ ਪਿਆ, ਬੜੇ ਨਾਮ ਸਾਹਮਣੇ ਆ ਰਹੇ ਆ, ਬੜੇ ਫੈਸਲੇ ਸਾਹਮਣੇ ਆ ਰਹੇ ਆ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਪੰਜਾਬ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਭੁਪਿੰਦਰ ਸਿੰਘ ਗੋਤਰਾ ਹੁਣੀ ਮੌਜੂਦ ਨੇ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਗੋਤਰਾ ਸਾਹਿਬ, ਸ਼ੁਰੂਆਤ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਕੇਸ ਤੋਂ। ਤੁਸੀਂ ਪੁਲਿਸ ਦੇ ਵਿੱਚ ਉਸ ਵੇਲੇ ਰਹੇ ਹੋ ਜਦੋਂ ਇਹ ਕੇਸ ਉੱਭਰ ਕੇ ਸਾਹਮਣੇ ਆਇਆ ਸੀ, ਜਾਂ ਬਹੁਤ ਸ਼ੁਰੂ ਤੋਂ ਚੱਲ ਜਾਈਏ, 2013 ਦੇ ਵਿੱਚ ਚੱਲ ਜਾਈਏ, ਜਦੋਂ ਮਜੀਠੀਆ ਦਾ ਨਾਮ ਡਰੱਗ ਰੈਕਟ ਦੇ ਵਿੱਚ ਆਉਣਾ ਸ਼ੁਰੂ ਹੋਇਆ ਸੀ। ਹੁਣ ਤੱਕ ਆਉਂਦੇ ਆਉਂਦੇ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਬਣ ਕੇ ਆ ਗਿਆ। ਬਿਕਰਮ ਸਿੰਘ ਮਜੀਠੀਆ ਅਜੇ ਵੀ ਨਿਆਂਇਕ ਹਿਰਾਸਤ ਵਿੱਚ ਹੈ, ਅਦਾਲਤ ਦਾ ਹੁਕਮ ਆ ਚੁੱਕਿਆ, ਉਹਨਾਂ ਦੀ ਜ਼ਮਾਨਤ ਰੱਦ ਕਰ ਦਿੱਤੀ ਗਈ ਹੈ। ਪਰ ਹੁਣ ਤੁਸੀਂ ਜੇ ਓਵਰਆਲ ਇਸ ਮਾਮਲੇ ਨੂੰ ਦੇਖਣਾ ਹੋਵੇ, ਮਜੀਠੀਆ ਦੀ ਸ਼ਮੂਲੀਅਤ ਕੀ ਇਹਨਾਂ ਮਾਮਲਿਆਂ 'ਚ ਤੁਸੀਂ ਸਮਝਦੇ ਹੋ, ਕਾਨੂੰਨੀ ਤੌਰ ਤੇ ਤੁਸੀਂ ਕੀ ਸਮਝਦੇ ਹੋ ਇਸ ਪੂਰੇ ਮਾਮਲੇ?
ਹੁਣ ਦੇਖੋ ਜੀ, ਮਜੀਠੀਏ ਨੂੰ ਫੜ ਤੇ ਲਿਆ, ਠੀਕ ਹੈ ਨਾ, ਤੇ ਮੈਂ ਮਜੀਠੀਏ ਦਾ ਹਮਾਇਤੀ ਤੇ ਹੈ ਨਹੀਂ, ਪਰ ਫੜ ਲਿਆ ਵੀ ਇਹ ਉਹਨਾਂ ਦੀ ਸਪੋਰਟ ਕਰਦਾ ਸੀ। ਹੁਣ ਮਜੀਠੀਏ ਕੋਲ ਰਿਕਵਰੀ ਤੇ ਕੋਈ ਨਹੀਂ ਹੋਈ, ਠੀਕ ਹੈ ਨਾ, ਇਹ ਤੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਪਰ ਫੜ ਲਿਆ, ਉਹ ਕੇਸ ਦੇ ਵਿੱਚ ਨਾਲ ਇਨਵੋਲਵ ਹੋ ਗਿਆ। ਹੁਣ ਜ਼ਮਾਨਤ ਹੋਈ ਜਾਂ ਨਹੀਂ ਹੋਈ, ਇਹ ਤੇ ਮਾਨਯੋਗ ਆਪਣੇ ਕੋਰਟਾਂ ਦੇ ਡਿਪੈਂਡ ਕਰਦਾ ਵੀ ਕਿਉਂ ਨਹੀਂ ਜ਼ਮਾਨਤ ਲੈ ਰਹੇ ਜਾਂ ਕਈ ਨਹੀਂ। ਕੀ ਉਹਦੇ ਕੋਲ ਹੈਵੀ ਰਿਕਵਰੀ ਹੋਈ ਕਿ ਨਹੀਂ ਹੋਈ, ਇਹ ਸਾਡੀ ਜਿਹੜੀ ਸਾਡੇ ਪੁਲਿਸ ਨੇ ਦੱਸਣਾ, ਜਵਾਬ ਦੇਣਾ। ਹੁਣ ਇੱਕ ਪਾਸੇ ਕਹਿ ਰਹੇ ਵੀ ਵਿਜੀਲੈਂਸ ਨੇ ਇਨਕੁਆਇਰੀ ਇਹਦੀ ਖੋਲਣੀ ਹੈ ਜੀ, ਦੁਬਾਰਾ ਖੋਲਣੀ ਹੈ। ਵਿਜੀਲੈਂਸ ਨੇ ਤੇ ਸਾਡੇ ਵਿਜੀਲੈਂਸ ਦੇ ਨਾਲ ਫਿਰ ਰਿਲੇਟਡ ਆ ਜਾਈਏ ਤੇ ਵਿਜੀਲੈਂਸ ਤੇ ਸਾਡੀ ਜਿਹੜੀ ਆ ਭੁੱਲਰ ਦੇ ਨਾਲ ਵੀ ਕਰ ਰਹੀ ਹੈ। ਪਰਚਾ ਸਾਰਾ ਕੁਝ ਸਭ ਕੁਝ ਦੇਤਾ ਤੇ ਸਾਡੀ ਵਿਜੀਲੈਂਸ ਉਦੋਂ ਸੁੱਤੀ ਪਈ ਸੀ ਜਦੋਂ ਵਿਜੀਲੈਂਸ ਨੇ ਹੁਣ ਦੁਬਾਰਾ ਜੀ ਭੁੱਲਰ ਤੇ ਪਰਚਾ ਦਿੱਤਾ। ਹੁਣ ਭੁੱਲਰ ਤੇ ਪਰਚਾ ਦੇਣ ਦਾ ਮਤਲਬ ਇਹ ਆ ਕਿ ਆਪਣੇ ਜਿੱਦਾਂ ਕਹਿ ਦਈਏ ਵੀ ਗਲੋਂ ਪੱਲਾ ਝਾੜਦਾ ਵੀ ਹੁਣ ਜੇ ਪਰਚਾ ਅਸੀਂ ਵੀ ਦੇਤਾ ਕਿ ਸਾਨੂੰ ਕੋਈ ਨਾ ਕਹੇ ਵੀ punjab police ਨੇ ਕੁਝ ਨਹੀਂ ਕੀਤਾ। ਜੇ ਤੁਸੀਂ ਏਡੇ ਸਹੀ ਸੀ punjab police ਨੂੰ ਮੈਂ ਗੱਲ ਕਰਦਾ, ਤੇ ਜੇ ਤੁਸੀਂ ਏਡੇ ਸਹੀ ਸੀ ਪਹਿਲਾਂ ਪਰਚਾ ਦਿੰਦੇ ਤੇ ਤਾਂ ਸਵਾਲ। ਹੁਣ ਜਦੋਂ ਉਹਨਾਂ ਨੇ ਸਾਰੀਆਂ ਚੀਜ਼ਾਂ ਦਾ ਪਰਚਾ ਦੇ, ਸ਼ਾਇਦ ਮੈਂ ਪਹਿਲਾਂ ਇੰਟਰਵਿਊ 'ਚ ਕਿਹਾ ਸੀ ਕਈ ਪਰਚੇ ਤੇ ਆ ਹੋਣੇ ਨੇ, ਉਹ ਹੋ ਗਏ ਸਾਰੇ। ਹੁਣ ਉਸ ਤੋਂ ਬਾਅਦ ਵਿਜੀਲੈਂਸ ਨੇ ਪਰਚਾ ਤਾਂ ਦਿੱਤਾ ਕਿ ਆਪਣੇ ਕਰਨ ਵਾਸਤੇ ਜਿਹਦਾ ਕੋਈ ਬਣਦਾ ਨਹੀਂ, ਕਿਉਂਕਿ ਫਿਰ ਵਿਜੀਲੈਂਸ ਨੂੰ ਰਿਮਾਂਡ ਵੀ ਉਹਨਾਂ ਨੇ ਤਾਂ ਹੀ ਦਿੱਤਾ। ਹੋਰ ਤੁਸੀਂ ਦੇਖੋ ਕਿੰਨੀ ਪ੍ਰਾਪਰਟੀ ਨਿਕਲ ਰਹੀ ਹੈ, ਕਿੰਨੇ ਲੋਕਾਂ ਦਾ ਗਲ ਘੁੱਟਿਆ ਹੋਊਗਾ। ਮੈਂ ਤੇ ਇਹ ਗੱਲ ਕਹਿਣਾ ਕੀ ਕੀ ਕੀਤਾ ਹੋਊਗਾ, ਕਿੱਦਾਂ ਕਿੱਦਾਂ ਲਈ ਹੋਊਗੀ ਪ੍ਰਾਪਰਟੀ। ਤੇ ਜੇ ਆਪਾਂ, ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਤੇ ਸੀਨੀਅਰ ਅਫਸਰਾਂ ਨੂੰ ਵੀ ਬੇਨਤੀ ਕਰਦਾ ਇੱਕ ਗੱਲ ਦੀ, ਕਿਸੇ ਸ਼ਹਿਰ ਦੀ ਤੁਸੀਂ ਇਨਕੁਆਇਰੀ ਕਰ ਲਓ ਪ੍ਰੋਪਰਲੀ, ਉਹਦੀ ਨਾ ਸਾਰੀ ਜੋ ਵੀ ਬਣਦੀ ਹੈ ਚੈਕਿੰਗ ਕਰ ਲਓ ਜਿਸ ਤਰੀਕੇ। ਸਾਡੇ ਪੁਲਿਸ ਦੀ ਕਿਤੇ ਨਾ ਕਿਤੇ, ਜ਼ਿਆਦਾ ਨਹੀਂ ਤੇ ਹਰ ਸ਼ਹਿਰ ਦੇ ਵਿੱਚ 15-20% ਪ੍ਰਾਪਰਟੀਆਂ ਸਾਰੀਆਂ ਸਾਡੀਆਂ ਪੁਲਿਸ ਦੀ। ਕੋਈ ਕਲੋਨੀ ਨਵੀਂ ਕੱਟ ਹੁੰਦੀ ਹੋਏ ਤੁਸੀਂ ਚੈੱਕ ਕਰਕੇ ਦੇਖ ਲਓ, ਉੱਥੇ ਪੁਲਿਸ ਦੀਆਂ ਪ੍ਰਾਪਰਟੀਆਂ ਹੋਣਗੀਆਂ ਹੀ ਹੋਣਗੀਆਂ। ਪੈਸੇ ਪੁਲਿਸ ਨੇ ਲਾਏ ਹੋਊਗਾ ਤੇ ਲਏ ਹੋਗੇ ਉਸ ਬੰਦੇ ਦੇ ਨਾਂ ਤੇ, ਭਾਵੇਂ ਕੋਈ ਰਿਕਸ਼ੇ ਵਾਲਾ ਹੋਵੇ ਉਹਦੇ ਨਾਂ ਤੇ ਲਈ ਹੋਵੇਗੀ। ਤੁਸੀਂ ਚੈੱਕ ਕਰ ਸਕਦੇ ਹੋ ਇਹ ਸਾਰੀਆਂ ਚੀਜ਼ਾਂ। ਸੋ ਮੈਂ ਗੱਲ ਕਰਦਾ ਹਾਂ ਪੰਜਾਬ ਦੀ। ਅੱਜ ਪੰਜਾਬ ਦੇ ਵਿੱਚ ਜੋ ਦੇਖਿਆ ਜਾਵੇ ਸਥਿਤੀ ਇੰਨੀ ਕੁ ਡਾਵਾਂਡੋਲ ਹੋ ਚੁੱਕੀ ਹੈ ਦੁਨੀਆ ਦੀ, ਜੋ ਪੰਜਾਬ 'ਚ ਜਨਤਾ ਰਹਿ ਰਹੀ ਹੈ, ਕਿ ਜਨਤਾ ਨੂੰ ਲੁਕਣ ਨੂੰ ਥਾਂ ਨਹੀਂ ਲੱਭ ਰਹੀ, ਜਿੱਦਾਂ ਆਪਾਂ ਕਹਿ ਦਈਏ।
ਇਹ ਸਾਰੀਆਂ ਚੀਜ਼ਾਂ ਪਿੱਛੇ ਕਿਹਦਾ ਹੱਥ ਹੋ ਸਕਦਾ? ਇਹ ਮੈਂ ਜਨਤਾ ਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਸਾਰੀਆਂ ਪਿੱਛੇ ਜਵਾਬ ਜ਼ਰੂਰ ਦੇਣਾ, ਕਿਉਂਕਿ ਜੇ ਪ੍ਰੈਸ ਵਾਲੇ ਗੱਲਬਾਤ ਕਰਦੇ ਨਾ, ਇਹ ਗੱਲਬਾਤ ਤਾਂ ਹੀ ਕਰਦੇ ਨੇ ਕਿ ਜਨਤਾ ਦੀ ਆਵਾਜ਼ ਨੂੰ ਆਪਾਂ ਜੇ ਜਨਤਾ ਤੱਕ ਆਵਾਜ਼ ਪਹੁੰਚਾਈਏ, ਜਨਤਾ ਦੀ ਆਪਾਂ ਵਿਊਜ਼ ਲਈਏ ਵੀ ਜਨਤਾ ਕੀ ਅਸੀਂ ਗਲਤ ਤਾਂ ਨਹੀਂ ਬੋਲਦੇ। ਜਨਤਾ ਨੂੰ ਇਹਦਾ ਜਵਾਬ ਜ਼ਰੂਰ ਦੇਣਾ ਚਾਹੀਦਾ ਚੈਨਲ ਰਾਹੀਂ ਕਿ ਜੋ ਅਸੀਂ ਬੋਲਦੇ ਪਏ ਹਾਂ ਵੀ ਇਹ ਵਾਕਈ ਗੱਲਾਂ ਠੀਕ ਨੇ ਕਿ ਨਹੀਂ। ਹੁਣ ਤੁਸੀਂ ਦੇਖੋ ਇੰਨੀਆਂ ਪ੍ਰਾਪਰਟੀਆਂ ਬਣਦੀਆਂ ਪਈਆਂ ਆ। ਹੁਣ ਤੁਸੀਂ ਥੋੜੇ ਦਿਨ ਪਹਿਲਾਂ ਦੇਖੋ 30 ਲੱਖ ਰੁਪਇਆ ਹੋਰ ਨਿਕਲਿਆ ਉਹਦੇ ਅਕਾਊਂਟ ਦੇ ਵਿੱਚੋਂ। ਇੱਕ ਦੇਖੋ, ਇੱਕ ਤਨਖਾਹ ਦਾ ਦੱਸਿਆ ਸੀ ਤੁਹਾਨੂੰ ਵੀ ਜਿੰਨੀ ਕੁ ਤਨਖਾਹ ਮੰਨ ਲਓ 1.5 2 ਲੱਖ ਹਾਂ, 32 ਲੱਖ ਦਾ ਮਤਲਬ ਜ਼ਿਕਰ ਹੁੰਦਾ ਪਿਆ।
32 ਲੱਖ ਦਾ ਜ਼ਿਕਰ।
1.5-2 ਲੱਖ ਰੁਪਇਆ ਤਨਖਾਹ ਹੋਵੇ ਤੇ 32 ਲੱਖ ਕਿੱਥੋਂ ਆ ਜਾਊਗਾ ਯਾਰ? ਜੇ 2 ਲੱਖ ਵੀ ਤਨਖਾਹ ਲਵੋ ਨਾ ਤੇ ਤਾਂ ਵੀ ਸਾਲ ਦਾ 24 ਲੱਖ ਹੀ ਬਣਦਾ, ਤੇ 32 ਲੱਖ ਰੁਪਇਆ ਹੁਣੇ ਹੀ ਦਿਖਦਾ ਪਿਆ। ਮੈਂ ਗੱਲ ਕਰਦਾ ਵੀ ਜਿੰਨੀਆਂ ਵੀ ਪ੍ਰਾਪਰਟੀਆਂ ਨਿਕਲਦੀਆਂ ਪਈਆਂ ਐ, ਦੇਖੋ ਕਿੱਥੇ ਕਿੱਥੇ ਕੀਤਾ। ਅੱਜ ਸਾਨੂੰ ਯਾਦ ਪਿਆ ਜਾਂ ਅੱਜ ਅਸੀਂ ਉੱਠੇ ਆ, ਅੱਜ ਅਸੀਂ ਜਾਗਦੇ ਪਏ ਆ, ਕਿ ਪਹਿਲਾਂ ਸੁੱਤੇ ਰਹੇ ਹਾਂ। ਹੁਣ ਤੁਸੀਂ ਰੌਲਾ ਇਹ ਵੀ ਪੈਂਦਾ ਪਿਆ ਜੀ, ਚਾਰ ਆਈਪੀਐਸ ਆਪਣੇ ਆਈਏਐਸ ਅਫਸਰ ਫਸਦੇ ਨੇ, 10 ਆਈਪੀਐਸ ਅਫਸਰ ਫਸਦੇ ਨੇ। ਉਹ ਜੇ ਫਸਦੇ ਨੇ ਤੇ ਗੱਲ ਬੜੀ ਦੇਰ ਦੀ ਚੱਲੀ ਜਾਂਦੀ ਵੀ ਹੈ। ਇਹ ਕੀ ਇਹ ਹੁਣ ਅਫਸਰ ਜਿਹੜੇ ਨੇ, ਮੈਂ ਆਈਪੀਐਸ ਅਫਸਰ ਤੇ ਆਈਏਐਸ ਅਫਸਰਾਂ ਤੇ ਲਾਉਣਾ ਕਿ ਇਹ ਹੁਣ ਅਫਸਰ ਇਸ ਕਰਕੇ ਨਹੀਂ ਸ਼ੋਅ ਕਰਦੇ ਪਏ ਕਿ ਸ਼ਾਇਦ ਇਹ ਬਚਾਅ ਪਹਿਲਾਂ ਕਰ ਲੈਣ, ਆਪਾਂ ਰੌਲਾ ਪਾ ਦਿੰਦੇ ਆ, ਦੱਸਦੇ ਨੇ ਵੀ ਚਾਰ ਫਸਦੇ ਨੇ ਤੇ 10 ਆਈਪੀਐਸ ਫਸਦੇ ਨੇ, ਵੀ ਜੇ ਹੋ ਸਕਦਾ ਤੇ ਬਚਾਅ ਕਰ ਦੇਣ। ਮੈਂ ਸ਼ਾਇਦ ਪਹਿਲਾਂ ਵੀ ਇੱਕ ਵਾਰ ਇੰਟਰਵਿਊ ਦੇ ਵਿੱਚ ਇਹ ਕਹਿ ਚੁੱਕਾ ਗੱਲ, Bhagwant Mann ਜੀ ਜਦੋਂ ਇੱਥੇ ਵਾਲਾ ਫਗਵਾੜੇ ਵਾਲਾ ਕਾਂਡ ਹੋਇਆ, ਮੈਂ ਉਦੋਂ ਦਾ ਕਹਿਣ ਡਿਆ ਵੀ ਜਿਹੜੇ ਇੱਕ ਤਾਂ ਤੁਸੀਂ ਫੜ ਲਿਆ, ਨੌ ਰਹਿੰਦੇ, ਤੁਸੀਂ ਅਜੇ ਤੱਕ ਉਹ ਨਾਂ ਉਜਾਗਰ ਨਹੀਂ ਕੀਤੇ। ਨਾ ਉਜਾਗਰ ਹੋ ਜਾਣਗੇ ਜੇ ਸੀਬੀਆਈ ਆਪਣੇ ਕਰਨ ਤੇ ਆਈ ਨਾ, ਬਾਕੀ ਸਭ ਕੁਝ ਕੱਢਿਆ ਇਹ ਵੀ ਕੱਢ ਦੇਣਗੇ, ਕਿਉਂਕਿ ਹੁਣ ਵਿੱਚੋਂ ਵਿੱਚ ਤੇ ਕਈ ਅਫਸਰਾਂ ਨੂੰ ਬੁਲਾ ਕੇ ਇਨਕੁਆਇਰੀਆਂ ਵੀ ਹੋ ਰਹੀਆਂ, ਉਹਨਾਂ ਦੇ ਬਿਆਨ ਵੀ ਲਏ ਜਾ ਰਹੇ, ਸਾਰਾ ਕੁਝ ਹੋ ਰਿਹਾ, ਪਰ ਉਹ ਸਾਹਮਣੇ ਤਾਂ ਨਹੀਂ ਕਰਦੇ। ਉਹੀ ਗੱਲ ਵੀ ਸਾਡੀ ਪੁਲਿਸ ਦਾ ਕੰਮ ਹੈ ਵੀ ਹੱਥ ਜੋੜਦੇ ਵੀ ਹੁਣ ਸਾਡੇ ਕੋਲ ਬਿਆਨ ਜਿਹੜੇ ਲੈਣੇ, ਸਾਡਾ ਨਾਂ ਨਾ ਉਜਾਗਰ ਕਰ ਦਿਓ। ਪਰ ਨਾਂ ਉਜਾਗਰ ਕਰਨਾ ਬਣਦਾ ਹੈ। ਪਬਲਿਕ ਤਾਂ ਹੀ ਇਹਨਾਂ ਤੋਂ ਥੋੜੀ ਅਲਰਟ ਹੋਏਗੀ ਕਿ ਇਹਨਾਂ ਕੋਲੋਂ ਬਚੋ। ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਜਿੰਨੇ ਵੀ ਸਾਡੇ ਪੁਲਿਸ ਅਫਸਰ ਨੇ, ਜਿੰਨੇ ਵੀ ਸਾਡੇ ਐਸਐਚਓ ਰੈਂਕ ਜਾਂ ਪੀਪੀਐਸ ਅਫਸਰ ਤੱਕ ਹੈ, ਵੀ ਥੋੜਾ ਬਚ ਕੇ ਰਹੋ। ਕੁਝ ਨਹੀਂ ਜਾਣਾ, ਕੁਝ ਨਹੀਂ ਹੋਣਾ, ਨਹੀਂ ਤੇ ਅੰਦਰ ਜਾਣ ਲੱਗਿਆ ਦੇਖ ਲਓ ਕੀ ਹਾਲ ਹੁੰਦਾ। ਜੇ ਅੱਜ 32 32 ਸਾਲਾਂ ਦੇ ਬਾਅਦ ਕੇਸ ਦੇ ਬਾਅਦ ਬੰਦੇ ਅੰਦਰ ਜਾ ਰਹੇ ਆ। ਆਹ ਤੁਸੀਂ ਸ਼ਾਇਦ ਪਿੱਛੇ ਸੁਣਿਆ, ਇੱਕ ਸਾਡੇ ਪੁਲਿਸ ਮਹਿਕਮੇ ਨੇ ਪੁਲਿਸ ਮਹਿਕਮੇ ਦਾ ਬੰਦਾ ਮਾਰ ਦਿੱਤਾ ਤੇ ਉਹਨੂੰ ਸਜ਼ਾ ਹੋਈ, ਠੀਕ ਹੈ ਨਾ? ਉਹ ਕਿਉਂ ਪੁਲਿਸ ਨਾਲ ਪੁਲਿਸ ਧੱਕਾ ਹੋ ਰਿਹਾ? ਤੇ ਫਿਰ 32 32 ਸਾਲਾਂ ਬਾਅਦ ਵੀ ਜੇ ਉਹ ਕੇਸ ਖੁੱਲ ਰਹੇ ਨੇ, ਤੇ ਜੇ ਤੁਸੀਂ ਅੱਜ ਜਿਹੜੇ ਬੰਦੇ ਝੂਠੇ ਮੁਕਾਬਲੇ ਬਣਾ ਰਹੇ ਜਾਂ ਝੂਠਾ ਚਿੱਟਾ ਪਾ ਰਹੇ ਨੇ, ਬੰਦੇ ਚਿੱਟੇ ਦੇ ਵਿੱਚ ਕਿੰਨੀ ਕੁ ਦੇਰ, ਜੇ ਕੋਈ 10 ਗ੍ਰਾਮ ਪਾਤਾ, 15 ਗ੍ਰਾਮ ਪਾਤਾ, ਕਿੰਨੀ ਦੇਰ ਤੁਸੀਂ ਰੱਖੋਗੇ? ਬੰਦੇ ਨੇ ਆਫਟਰ ਆਲ ਬਾਹਰ ਆਉਣਾ ਹੀ ਆ, ਬਾਹਰ ਆ ਕੇ ਫਿਰ ਰੌਲਾ ਪੈਣਾ ਹੀ ਆ। ਜਿਸ ਤਰ੍ਹਾਂ ਪਿੱਛੇ ਐਸਪੀ ਦਾ ਰੌਲਾ ਪਿਆ, ਆਪਣੇ ਇੱਕ ਰਛਪਾਲ ਸਿੰਘ ਦਾ ਰੌਲਾ ਪਿਆ। ਮੈਂ ਉਹ ਗੱਲ ਕਰਦਾ ਵੀ ਸਾਰੀਆਂ ਗੱਲਾਂ ਨੂੰ ਧਿਆਨ ਰੱਖ ਕੇ ਕੰਮ ਕਰੋ। ਅਸੀਂ ਕੰਮ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ, ਕੋਈ ਰੋਕ ਟੋਕ ਨਹੀਂ। ਅਸੀਂ ਇਹ ਗੱਲ ਪੁਲਿਸ ਨੂੰ ਕਹਿੰਦੇ ਆ, ਜਿੰਨੇ ਵੀ ਮੇਰੇ ਅਫਸਰ ਸੁਣਦੇ ਨੇ, ਵੀ ਹੱਥ ਜੋੜਦੇ ਵੀ ਹੁਣ ਸਾਡੇ ਕੋਲ ਬਿਆਨ ਜਿਹੜੇ ਲੈਣੇ, ਸਾਡਾ ਨਾਂ ਨਾ ਉਜਾਗਰ ਕਰ ਦਿਓ। ਪਰ ਨਾਂ ਉਜਾਗਰ ਕਰਨਾ ਬਣਦਾ ਹੈ। ਪਬਲਿਕ ਤਾਂ ਹੀ ਇਹਨਾਂ ਤੋਂ ਥੋੜੀ ਅਲਰਟ ਹੋਏਗੀ ਕਿ ਇਹਨਾਂ ਕੋਲੋਂ ਬਚੋ। ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਜਿੰਨੇ ਵੀ ਸਾਡੇ ਪੁਲਿਸ ਅਫਸਰ ਨੇ, ਜਿੰਨੇ ਵੀ ਸਾਡੇ ਐਸਐਚਓ ਰੈਂਕ ਜਾਂ ਪੀਪੀਐਸ ਅਫਸਰ ਤੱਕ ਹੈ, ਵੀ ਥੋੜਾ ਬਚ ਕੇ ਰਹੋ। ਕੁਝ ਨਹੀਂ ਜਾਣਾ, ਕੁਝ ਨਹੀਂ ਹੋਣਾ, ਨਹੀਂ ਤੇ ਅੰਦਰ ਜਾਣ ਲੱਗਿਆ ਦੇਖ ਲਓ ਕੀ ਹਾਲ ਹੁੰਦਾ। ਜੇ ਅੱਜ 32 32 ਸਾਲਾਂ ਦੇ ਬਾਅਦ ਕੇਸ ਦੇ ਬਾਅਦ ਬੰਦੇ ਅੰਦਰ ਜਾ ਰਹੇ ਆ। ਆਹ ਤੁਸੀਂ ਸ਼ਾਇਦ ਪਿੱਛੇ ਸੁਣਿਆ, ਇੱਕ ਸਾਡੇ ਪੁਲਿਸ ਮਹਿਕਮੇ ਨੇ ਪੁਲਿਸ ਮਹਿਕਮੇ ਦਾ ਬੰਦਾ ਮਾਰ ਦਿੱਤਾ ਤੇ ਉਹਨੂੰ ਸਜ਼ਾ ਹੋਈ, ਠੀਕ ਹੈ ਨਾ? ਉਹ ਕਿਉਂ ਪੁਲਿਸ ਨਾਲ ਪੁਲਿਸ ਧੱਕਾ ਹੋ ਰਿਹਾ? ਤੇ ਫਿਰ 32 32 ਸਾਲਾਂ ਬਾਅਦ ਵੀ ਜੇ ਉਹ ਕੇਸ ਖੁੱਲ ਰਹੇ ਨੇ, ਤੇ ਜੇ ਤੁਸੀਂ ਅੱਜ ਜਿਹੜੇ ਬੰਦੇ ਝੂਠੇ ਮੁਕਾਬਲੇ ਬਣਾ ਰਹੇ ਜਾਂ ਝੂਠਾ ਚਿੱਟਾ ਪਾ ਰਹੇ ਨੇ, ਬੰਦੇ ਚਿੱਟੇ ਦੇ ਵਿੱਚ ਕਿੰਨੀ ਕੁ ਦੇਰ, ਜੇ ਕੋਈ 10 ਗ੍ਰਾਮ ਪਾਤਾ, 15 ਗ੍ਰਾਮ ਪਾਤਾ, ਕਿੰਨੀ ਦੇਰ ਤੁਸੀਂ ਰੱਖੋਗੇ? ਬੰਦੇ ਨੇ ਆਫਟਰ ਆਲ ਬਾਹਰ ਆਉਣਾ ਹੀ ਆ, ਬਾਹਰ ਆ ਕੇ ਫਿਰ ਰੌਲਾ ਪੈਣਾ ਹੀ ਆ। ਜਿਸ ਤਰ੍ਹਾਂ ਪਿੱਛੇ ਐਸਪੀ ਦਾ ਰੌਲਾ ਪਿਆ, ਆਪਣੇ ਇੱਕ ਰਛਪਾਲ ਸਿੰਘ ਦਾ ਰੌਲਾ ਪਿਆ। ਮੈਂ ਉਹ ਗੱਲ ਕਰਦਾ ਵੀ ਸਾਰੀਆਂ ਗੱਲਾਂ ਨੂੰ ਧਿਆਨ ਰੱਖ ਕੇ ਕੰਮ ਕਰੋ। ਅਸੀਂ ਕੰਮ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ, ਕੋਈ ਰੋਕ ਟੋਕ ਨਹੀਂ। ਅਸੀਂ ਇਹ ਗੱਲ ਪੁਲਿਸ ਨੂੰ ਕਹਿੰਦੇ ਆ, ਜਿੰਨੇ ਵੀ ਮੇਰੇ ਅਫਸਰ ਸੁਣਦੇ ਨੇ, ਇਮਾਨਦਾਰੀ ਨਾਲ ਕੰਮ ਕਰੋ। ਜਿੱਥੇ ਕੋਈ ਅੜਚਨ ਪਬਲਿਕ ਕਰਦੀ ਹੈ ਤੁਹਾਡੇ ਨਾਲ, ਤੁਹਾਡੀ ਇਮਾਨਦਾਰੀ ਤੇ, ਉੱਥੇ ਅਸੀਂ ਨਾਲ ਖੜੇ ਹੋਵਾਂਗੇ ਤੁਹਾਡੇ ਨਾਲ ਵੀ ਪੁਲਿਸ ਗਲਤ ਨਹੀਂ, ਪੁਲਿਸ ਸਹੀ ਹੈ, ਪਬਲਿਕ ਗਲਤ ਹੈ ਇੱਥੇ।
ਪਰ ਗੋਤਰਾ ਸਾਹਿਬ, ਵਿਜੀਲੈਂਸ ਤਾਂ ਕਹਿੰਦੀ ਹੈ ਕਿ ਅਸੀਂ ਜਾਂਚ ਕਰਨੀ ਹੈ, ਸੂਤਰ ਕਹਿੰਦੇ ਆ ਜਾਂ ਖਬਰਾਂ ਪੜ੍ਹਦੇ ਹਾਂ ਅਸੀਂ, ਕਹਿੰਦੇ ਵਿਜੀਲੈਂਸ ਨੇ 30 ਸਾਲਾਂ ਦਾ ਪੂਰਾ ਰਿਕਾਰਡ ਖੰਗਾਲਣਾ। ਤਾਂ ਚੰਗੀ ਗੱਲ ਆ, ਜਾਂਚ ਕਰ ਲੈਣ ਦੇਣੀ ਚਾਹੀਦੀ ਹੈ।
ਮੈਂ ਤਾਂ ਕਹਿੰਦਾ ਵਿਜੀਲੈਂਸ ਜੇ ਜਾਂਚ ਕਰਦੀ, ਬਿਲਕੁਲ ਕੱਲੀ ਕੱਲੀ ਜਾਂਚ ਡਿਟੇਲ ਨਾਲ ਲੈਣ ਔਰ ਪਬਲਿਕਲੀ, ਮੈਂ ਤਾਂ ਕਹਿੰਦਾ ਪਬਲਿਕ ਨੂੰ ਰੋਜ਼ ਦੱਸਣ। ਜੇ ਪ੍ਰੈਸ ਮੀਡੀਆ ਸਾਡਾ ਇਸੇ ਕਰਕੇ, ਜੇ ਤੁਸੀਂ ਨਹੀਂ ਤਾਂ ਪਬਲਿਕ ਨੂੰ ਦੱਸੋ ਵੀ ਅੱਜ ਅਸੀਂ ਇਹ ਜਾਂਚ ਕੀਤੀ ਹੈ, ਦੁਨੀਆ ਨੂੰ ਪਤਾ ਲੱਗੇ ਵੀ ਹਾਂ ਯਾਰ ਇੱਥੋਂ ਕੁਝ ਬੰਦਿਆਂ ਨੂੰ ਇਹ ਪਤਾ ਹੀ ਨਹੀਂ। ਮੰਨ ਲਓ ਜੇ ABC ਸ਼ੁਰੂ ਜਿੱਥੋਂ ਵੀ ਸ਼ੁਰੂ ਤੁਸੀਂ ਕੀਤੀ ਹੈ, ਉਸ ਬੰਦੇ ਵੇਲੇ ਉਹਨਾਂ ਬੰਦਿਆਂ ਦਾ ਕਿਸੇ ਵੇਲੇ ਗਲ ਘੁੱਟਿਆ ਹੋਊਗਾ, ਉਸ ਬੰਦਿਆਂ ਨੂੰ ਜਦੋਂ ਪਤਾ ਲੱਗੂ ਵੀ ਇੱਥੋਂ ਜਾਂਚ ਸ਼ੁਰੂ ਹੋਈ ਹੈ, ਤੇ ਬੰਦੇ ਖਰੇ ਆ ਕੇ ਸਪੋਰਟ ਕਰਨਗੇ। ਖਰੇ ਉਸ ਵੇਲੇ ਜੇ 32 ਸਾਲ ਤੁਸੀਂ ਪਹਿਲਾਂ ਲਾਂਦੇ ਹੋ, ਖਰੇ ਕੋਈ ਬੰਦੇ ਮਰ ਗਏ ਹੁਣ ਉਸ ਵੇਲੇ ਦੇ ਕੋਈ ਜਿਨ੍ਹਾਂ ਦੀ ਜਾਂਚ ਸ਼ੁਰੂ ਕਰਨਗੇ ਤੇ ਉਹਨਾਂ ਦੇ ਗਾਂਹ ਅੱਗੇ ਕੋਈ ਜਿੰਦਾ ਉਹਨਾਂ ਕੋਲ ਬੱਚਾ ਜਾਂ ਕੋਈ ਹੋਏਗਾ, ਉਹ ਵੀ ਸ਼ਾਇਦ ਵਿਜੀਲੈਂਸ ਦਾ ਦੇਗਾ। ਮੈਂ ਸੀਬੀਆਈ ਤੋਂ ਵੀ ਇਹ ਗੱਲ ਕਰਦਾ, ਜੇ ਪਿਛਲੀ ਤੁਸੀਂ ਜਾਂਚ ਪਿੱਛੋਂ ਤੋਂ ਲੈਂਦੇ ਹੋ ਤੇ ਨਾ ਉਜਾਗਰ ਕਰੋ ਵੀ ਆ ਪਿਛਲੀ ਆਹ ਇਨਕੁਆਇਰੀ ਕੀਤੀ ਹੈ, ਉਹਦੇ ਵਿੱਚ ਸ਼ੋਅ ਹੋਵੇ ਪਬਲਿਕ ਨੂੰ। ਬਾਅਦ ਜੇ ਤੁਸੀਂ ਕਿਤਾਬਾਂ ਬੰਦ ਕਰਕੇ ਕੋਰਟ ਨੂੰ ਦੇ ਦਿੰਦੇ ਹੋ, ਠੀਕ ਹੈ ਨਾ, ਜੋ ਵੀ ਤੁਸੀਂ ਇਨਵੈਸਟੀਗੇਸ਼ਨ ਕਰਦੇ ਹੋ, ਜੋ ਵੀ ਤੁਸੀਂ ਇਨਕੁਆਇਰੀ ਕਰਦੇ ਹੋ, ਬਣਾ ਕੇ ਕੇਸ ਸਾਰਾ ਕੁਝ ਬਣਾ ਕੇ ਤੁਸੀਂ ਕੋਰਟ 'ਚ ਦਾਖਲ ਫਾਈਲ ਕਰ ਦਿੰਦੇ ਤਾਂ, ਤੇ ਉਹਦਾ ਮਤਲਬ ਇਹ ਪਬਲਿਕ ਨੂੰ ਕੀ ਪਤਾ ਲੱਗਾ, ਪਬਲਿਕ ਨੇ ਤੁਹਾਡਾ ਕਿੱਥੇ ਸਾਥ ਦਿੱਤਾ? ਪਬਲਿਕ ਇਹ ਤਾਂ ਕਹਿ ਦੇ ਵੀ ਤੁਸੀਂ ਰਸਤਾ ਪੁੱਛੋਗੇ ਵੀ ਆਹ ਰਸਤਾ ਇੱਧਰ ਨੂੰ ਜਾਂਦਾ, ਪਰ ਪਬਲਿਕ ਨੂੰ ਵੀ ਕੁਝ ਪਤਾ ਹੋਣਾ ਚਾਹੀਦਾ ਹੈ ਕਿ ਮੰਨ ਲਓ ਆ ਜੇ ਘਰ ਬਣਾਇਆ ਤੇ ਇਹ ਘਰ ਕਿੱਥੋਂ ਬਣਿਆ, ਕਿੱਥੋਂ ਇੱਟ ਆਈ, ਕਿੱਥੋਂ ਰੇਤਾ ਆਇਆ, ਕਿੱਥੋਂ ਸੀਮੈਂਟ ਆਈ, ਪਤਾ ਲੱਗ ਜੂ ਉਹਨਾਂ ਨੂੰ ਕਿ ਕੀ ਇਹ ਦੂਜਾ ਤੇ ਨਹੀਂ ਆਇਆ। ਕੁਝ ਜਗ੍ਹਾ ਤੁਸੀਂ ਦੇਖਿਆ, ਮੈਂ ਕਈ ਜਗ੍ਹਾ ਦੇਖਿਆ ਪੁਲਿਸ ਦੀਆਂ ਗੱਡੀਆਂ, ਪੁਲਿਸ ਵਾਲੇ ਮੁਲਾਜ਼ਮਾਂ ਨੂੰ ਕੋਈ ਗੱਡੀਆਂ ਅਨਲੋਡ ਕਰਦਾ ਪਿਆ, ਕੋਈ ਬਜਰੀ ਲਾਉਣ ਡਿਆ, ਕੋਈ ਰੇਤਾ ਲਾਉਣ ਡਿਆ, ਕੋਈ ਇਹ ਮਤਲਬ ਗੱਲਾਂ ਸਿਰਫ ਅਫਸਰਾਂ ਦੇ ਘਰ ਬਣਨ ਤੱਕ ਹੀ ਇਹ ਸੀਮਤ ਹੁੰਦੀਆਂ। ਚੰਡੀਗੜ੍ਹ ਦੇ ਵਿੱਚ ਹੁਣ ਤੁਸੀਂ ਦੇਖੋ ਕਿੱਦਾਂ ਕਿੱਦਾਂ ਕੁਝ ਹੋ ਰਿਹਾ ਚੰਡੀਗੜ੍ਹ 'ਚ। ਕੋਠੀ ਦੇਖੋ ਇਹਨਾਂ ਦੀ, ਨਿਊ ਚੰਡੀਗੜ੍ਹ ਦੇ ਵਿੱਚ ਦੇਖੋ ਕਿੰਨੀ ਜਗ੍ਹਾ ਨਿਕਲੀ ਹੈ। ਅੱਜ ਜਦੋਂ ਆਪਣੇ ਇਹਦੇ ਲਾਗੇ ਆ ਪਲਾਟ ਜਿਹੜਾ 50 ਕਿੱਲੇ ਦਾ ਫਾਰਮ ਹਾਊਸ ਨਿਕਲਿਆ, ਇਸ ਬਾਰੇ ਮੈਂ ਤੁਹਾਨੂੰ ਸ਼ਾਇਦ ਪਹਿਲੇ ਇੰਟਰਵਿਊ 'ਚ ਵੀ ਦੱਸਿਆ ਸੀ। ਮੈਂ ਕਿਹਾ ਉਹ ਥਾਣੇਦਾਰ ਸਾਡਾ ਇੱਕ ਉਹਦੀ ਦੇਖ ਰੇਖ ਕਰਦਾ। ਉਹ ਦੇਖੋ ਤੁਸੀਂ, ਜਦੋਂ ਇਹ ਗੱਲ ਮੈਂ ਕਹੀ, ਉਸ ਤੋਂ ਬਾਅਦ ਜਦੋਂ ਉੱਥੇ ਗਏ ਤੇ ਉਹ ਥਾਣੇਦਾਰ ਸਾਹਿਬ ਨੇ, ਸਿਆਣੇ ਨੇ ਸਭ ਕੁਝ ਸਾਂਭ ਦਿੱਤਾ। ਜੋ ਵੀ ਕਹਿ ਦਈਏ ਆਪਾਂ ਭਾਂਡਾ ਟੀਂਡਾ ਜੋ ਸਾਂਭਣ ਵਾਲਾ ਜੋ ਲੱਗਾ ਸੀ ਆਪਣਾ ਕੈਮਰੇ, ਸੀਸੀਟੀਵੀ ਸਭ ਕੁਝ ਸਾਂਭ ਦਿੱਤਾ। ਗੱਲ ਇਹ ਵੀ ਗੱਲਾਂ ਜਦੋਂ ਹੁਣ ਇੱਥੇ ਤੱਕ ਗੱਲਾਂ ਪਹੁੰਚ ਗਈਆਂ ਤੇ ਜਿੱਥੇ ਕਿ ਕੁਝ ਜਿੰਨਾ ਕੁਝ ਬਾਹਰ ਹੈਗਾ ਸੀ ਉਹ ਤੇ ਉਹਨਾਂ ਨੇ ਸਾਂਭ ਲਿਆ, ਪਰ ਹੁਣ ਜਿੰਨਾ ਕੋ ਵਿਜੀਲੈਂਸ ਜਦੋਂ ਆਪਣਾ ਸੀਬੀਆਈ ਦੇ ਕੋਲ ਜੋ ਕੁਝ ਰਿਕਾਰਡ ਪਹੁੰਚ ਗਿਆ ਤੇ ਨੈਚੁਰਲੀ ਗੱਲ ਹੈ ਵੀ ਉਹ ਰਿਕਾਰਡ ਪਹੁੰਚਣ ਤੋਂ ਬਾਅਦ ਸੀਬੀਆਈ ਨੇ ਉਹਨਾਂ ਤੱਕ ਪਹੁੰਚਣਾ ਤੇ ਪਹੁੰਚਣ ਤੋਂ ਪਹਿਲਾਂ ਜੇ ਕੋਈ ਉਹਨਾਂ ਨੇ ਕਰ ਦਿੱਤਾ ਹੋਇਆ, ਉਹ ਕੀ ਹੋਏਗਾ? ਆ ਮੈਨੂੰ ਥੋੜੇ ਦਿਨ ਤੋਂ, 2-4 ਦਿਨ ਪਹਿਲਾਂ ਪਤਾ ਲੱਗਾ, ਜੇ ਸੀਬੀਆਈ ਬਾਰੇ ਸੁਣਦੀ ਹੋਏ ਉਹ ਵੀ ਜ਼ਰੂਰ ਖੰਗਾਲ ਦੀ ਗੱਲਬਾਤ, ਕਿ ਅੰਮ੍ਰਿਤਸਰ ਦੇ ਵਿੱਚ ਸੰਤਗੜ੍ਹ ਕੇ ਸੰਤ ਨਗਰ ਇਦਾਂ ਕੋਈ ਗੁਰਦੁਆਰਾ ਸਾਹਿਬ ਹੈ, ਉਹਦੇ ਵੀ ਕੋਈ 20, 25 ਕਿ 30 ਦੁਕਾਨਾਂ ਹੈ ਜਿਹੜੀਆਂ, ਉਹ ਵੀ ਉਹਨਾਂ ਦੇ ਵਿੱਚ ਵੀ ਇਹਨਾਂ ਦਾ ਹੱਥ ਹੈ। ਭਰੋਸੇਯੋਗ ਸੂਤਰਾਂ ਤੋਂ ਮੈਨੂੰ ਪਤਾ ਲੱਗਾ, ਉੱਥੇ ਵੀ ਕੋਈ 25 30 ਦੁਕਾਨਾਂ ਹੈ।
ਜੇ ਮੇਰੀ ਆਵਾਜ਼ ਪਹੁੰਚਦੀ ਹੋਵੇ ਤੇ ਇਹ ਵੀ ਜ਼ਰੂਰ ਉਹ ਰਿਕਾਰਡ ਖੰਗਾਲਣ, ਉੱਥੋਂ ਦੇਖਣ ਵੀ ਉਹ ਵੀ ਦੁਕਾਨਾਂ ਵਾਕਈ ਨਿਕਲਦੀਆਂ। ਵੈਸੇ ਮੈਂ ਜਿੰਨੀਆਂ ਕੁ ਗੱਲਾਂ ਅੱਜ ਤੱਕ ਕਹੀਆਂ, ਜੋ ਵੀ ਕੁਝ ਕਿਹਾ, ਚਾਹੇ ਮੇਰੀਆਂ ਗੱਲਾਂ ਕਹਿ ਦੋ ਜਾਂ ਸੀਬੀਆਈ ਕੋਲ ਰਿਕਾਰਡ ਮਿਲਿਆ, ਕੁਝ ਵੀ ਕਹਿ ਦੋ, ਪਰ ਜਿੰਨਾ ਜਿੰਨਾ ਮੈਨੂੰ ਪਤਾ ਲੱਗਦਾ ਉਹ ਬਿਲਕੁਲ ਸੀਬੀਆਈ ਉੱਥੇ ਉੱਥੇ ਤੱਕ ਪਹੁੰਚੀ।
ਇੱਕ ਤਾਂ ਹੁੰਦਾ ਦੁਕਾਨਾਂ ਆਸੇ-ਪਾਸੇ, ਦੂਜਾ ਹੁੰਦਾ ਗੁਰਦੁਆਰੇ ਦਾ ਕੰਪਲੈਕਸ। ਜਿਵੇਂ ਆਪਣੇ ਉਰੇ ਜਲੰਧਰ ਦੇ ਲਾਗੇ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਕੰਪਲੈਕਸ ਦੇ ਵਿੱਚ ਦੁਕਾਨਾਂ ਨੇ।
ਨਹੀਂ, ਕੰਪਲੈਕਸ ਦੇ ਅੰਦਰ ਨਹੀਂ, ਕੰਪਲੈਕਸ ਦੇ ਬਾਹਰ, ਮਤਲਬ ਹੈ ਜਗ੍ਹਾ ਉਹਨਾਂ ਦੀ, ਮਤਲਬ ਜਿਹਦਾ ਕਹਿ ਦਈਏ ਵੀ ਨਾਂ ਉਹਨਾਂ ਦਾ ਤੇ ਕੰਮ ਇਹਨਾਂ ਦਾ।
ਅੱਛਾ।
ਹਾਂ, ਕੀਤਾ ਸਾਰਾ ਉਹਨਾਂ ਦੀ ਜਗ੍ਹਾ, ਦੁਕਾਨਾਂ ਦੇ
ਗੁਰਦੁਆਰੇ ਦੀ ਥਾਂ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ, ਉਹਨਾਂ ਦੇ ਵਿੱਚ ਨਾਂ ਬੋਲਦਾ?
ਉਹਨਾਂ ਵਿੱਚ ਨਾਂ ਬੋਲਦਾ ਇਹਨਾਂ ਦਾ, ਬਿਲਕੁਲ। ਹਾਂ, ਹੁਣ ਤੁਸੀਂ 25-30 ਦੁਕਾਨਾਂ ਦੇ ਵਿੱਚ, ਉਹਨਾਂ ਦੇ ਵਿੱਚ ਨਾਂ ਬੋਲਦਾ ਇਹਨਾਂ ਦਾ।
ਅੱਛਾ।
ਮੈਂ ਅੱਜ ਅੰਮ੍ਰਿਤਸਰ ਜਾ ਕੇ ਆਇਆ, ਸਿੱਧੀ ਗੱਲ ਤੁਹਾਨੂੰ ਦੱਸਾਂ, ਮੈਂ ਉੱਥੋਂ ਇਹ ਗੱਲ ਦਾ ਪਤਾ ਕਰਕੇ ਆਇਆ, ਹਾਂਜੀ ਨਾਂ ਬੋਲਦਾ ਜੀ।
ਅੱਛਾ।
ਚਲੋ ਮੈਂ ਬੰਦੇ ਨੇ ਨਾ ਹੀ ਮੈਨੂੰ ਕਿਸੇ ਨੇ ਦਿੱਤਾ, ਨਾ ਹੀ ਮੈਂ ਇਨਕੁਆਇਰੀ ਅਫਸਰ ਤੇ ਹੈ ਨਹੀਂ ਇਸ ਦਾ। ਮਤਲਬ ਜੇ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਵਾਸੀ ਹੋਣ ਕਰਕੇ ਸਾਨੂੰ ਜਦੋਂ ਪੰਜਾਬ ਦਾ ਗਲ ਘੁੱਟਿਆ ਜਾਂਦਾ, ਸਾਨੂੰ ਦੁੱਖ ਆਉਂਦਾ, ਫਿਰ ਸਾਨੂੰ ਇਹ ਚੀਜ਼ ਬਾਰੇ ਪਤਾ ਕਰਨਾ ਚਾਹੁੰਦਾ। ਜਨਤਾ ਇਹ ਗੱਲ ਕਹਿੰਦੀ ਹੈ ਵੀ ਜੇ ਤੁਸੀਂ ਗੱਲ ਕਰਦੇ ਹੋ, ਜੇ ਪੁਲਿਸ ਦੇ ਹੱਕ 'ਚ ਵੀ ਕਰਦੇ ਹੋ, ਵਿਰੋਧ ਵੀ ਕਰਦੇ ਹੋ, ਤੁਸੀਂ ਕਿਹਦੀ ਕਰਦੇ ਹੋ? ਮੈਂ ਕਿਹਾ ਵੀ ਗੱਲ ਸੁਣੋ, ਜਿੱਥੇ ਪੁਲਿਸ ਗਲਤ ਉੱਥੇ ਪੁਲਿਸ ਨੂੰ ਗਲਤ ਕਹਾਂਗੇ, ਜਿੱਥੇ ਪੁਲਿਸ ਸਹੀ ਉੱਥੇ ਪੁਲਿਸ ਨੂੰ ਸਹੀ ਕਵਾਂਗੇ। ਹੁਣ ਸਹੀ ਕਵਾਂਗੇ ਕਿੱਦਾਂ ਤੇ ਗਲਤ ਕਹਿਣ ਦਾ ਤੁਸੀਂ ਦੇਖਦੇ ਹੀ ਸਾਰੇ ਗਲਤ ਹੋ ਰਿਹਾ ਜੋ ਹੋ ਰਿਹਾ। ਇੱਕ ਐਡਾ ਵੱਡਾ ਅਫਸਰ ਹੋਵੇ ਯਾਰ, ਇੱਕ ਤੁਸੀਂ ਇੱਕ ਡੀਐਸਪੀ ਭਰਤੀ ਹੋਵੇ, ਫਿਰ ਉਹ ਆਈਪੀਐਸ ਬਣਿਆ ਹੋਵੇ, ਤੇ ਇੱਕ ਇਸ ਅਫਸਰ ਦੇ ਕੋਲੋਂ ਇੰਨਾ ਕੁਝ ਹੋਇਆ, ਤੇ ਇਹਦਾ ਮਤਲਬ ਬਾਕੀ ਸਾਰੀ ਪੰਜਾਬ ਦੀ ਪੁਲਿਸ ਦੁੱਧ ਧੋਤੀ ਤੇ ਨਹੀਂ ਕਹਿ ਸਕਦੇ। ਉਹਨਾਂ ਦਾ ਵੀ ਤਾਂ ਕੁਝ ਨਾ ਕੁਝ ਹੋਇਆ ਹੋਗਾ। ਮੈਂ ਸ਼ਾਇਦ ਅੱਗੇ ਇੱਕ ਵਾਰੀ ਕਿਹਾ ਸੀ ਕਿ ਜਦੋਂ ਆਉਂਦੇ ਨੇ ਤਾਂ ਭਰਤੀ ਹੋ ਗਏ ਤੇ ਇਹਨਾਂ ਨੂੰ ਲੈਣ ਵਾਸਤੇ ਵੀ ਸਾਡੇ ਵਰਗਾ ਥਾਣੇਦਾਰ ਜਾਂਦਾ ਸਟੇਸ਼ਨ ਤੋਂ, ਤੇ ਵਾਪਸ ਜਾਣ ਤੱਕ ਭਾਵੇਂ ਟ੍ਰੇਨ ਉਹੀ ਟ੍ਰੇਨ ਭਰ ਕੇ ਲਿਜਾ ਸਕਦੇ, ਇੰਨਾ ਕੁਝ ਇਕੱਠਾ ਕਰ ਲਿਆ। ਸਾਡੇ ਪੰਜਾਬ ਨੂੰ ਲੁੱਟਣ ਵਾਸਤੇ ਸਾਰਿਆਂ ਦਾ ਪੂਰਾ ਜ਼ੋਰ ਲੱਗਾ ਵੀ ਪੰਜਾਬ ਨੂੰ ਲੁੱਟ ਲਈਏ, ਜੇ ਇਹਨਾਂ ਦੀ ਭੇਸ ਚਲੇ ਤੇ ਪੰਜਾਬੀ ਰਹਿੰਦਿਆਂ ਨੂੰ ਵੀ ਭਾਵੇਂ ਬੰਨ੍ਹ ਕੇ ਨਾ ਬੈਗ 'ਚ ਲੈ ਜਾਣ। ਪਰ ਨਹੀਂ, ਪੰਜਾਬ ਸਾਡੇ ਨੂੰ ਲੁੱਟਦਿਆਂ ਲੁੱਟਦਿਆਂ ਫਿਰ ਵੀ ਪੰਜਾਬ ਨੂੰ ਅੱਜ ਤੱਕ ਲੁੱਟਿਆ ਹੀ ਹੈ। ਪੰਜਾਬ ਨੂੰ ਜੋ ਵੀ ਆਇਆ ਲੁੱਟਿਆ ਹੀ ਹੈ ਸਾਰਿਆਂ ਨੇ। ਪਰ ਅੱਜ ਤੱਕ ਕਿਸੇ ਨੇ ਇਹ ਨਹੀਂ ਕਿਹਾ ਵੀ ਮੈਂ ਪੰਜਾਬ ਨੂੰ ਹੁਣ ਲੁੱਟਣਾ ਬੰਦ ਕਰਦਾ। ਸਰਕਾਰ ਕੋਈ ਬਣਾ ਦੇ, ਪਹਿਲਾਂ ਕਾਂਗਰਸ ਬਣਾਈ, ਉਦੋਂ ਵੀ ਲੁੱਟਿਆ, ਅਕਾਲੀ ਬਣਾਏ, ਉਹਨਾਂ ਵੀ ਲੁੱਟਿਆ। ਜਨਤਾ ਨੇ ਬਦਲਾਅ ਲਿਆਂਦਾ ਵੀ ਬਦਲਾਅ ਲਿਆਈਏ, ਬਦਲਾਅ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਸਭ ਤੋਂ ਵੱਧ ਕ੍ਰਾਈਮ ਪੰਜਾਬ 'ਚ ਹੋ ਰਿਹਾ ਇਸ ਵੇਲੇ। ਕ੍ਰਾਈਮ ਰੇਟ ਦੇਖੋ ਪੰਜਾਬ ਦੇ ਵਿੱਚ, ਦਿਨੇ ਗੈਂਗਸਟਰਵਾਦ, ਦਿਨੇ ਦੇ ਲੋਕਾਂ ਦੇ ਮਰਡਰ ਹੋ ਰਹੇ ਨੇ। ਮੈਂ ਤੇ ਜਿਹੜੇ ਆ ਇਹੋ ਜਿਹੇ ਅਫਸਰ ਨਾ, ਮੈਂ ਤੇ ਇਹਨਾਂ ਨੂੰ ਆਹ ਕਹਾਂਗਾ ਵੀ ਇਹ ਲਾਇਸੈਂਸੀ ਗੈਂਗਸਟਰ ਨੇ। ਹਾਂ, ਇਹ ਲਾਇਸੈਂਸੀ ਗੈਂਗਸਟਰ ਦੀ ਕਹਾਂਗਾ, ਕੀ ਕਮੀ ਰਹਿ ਗਈ ਦੱਸੋ ਮੈਨੂੰ? ਕਿੰਨੀਆਂ ਲੁੱਟਾਂ, ਕਿੰਨਾ ਕੁਝ ਹੋ ਰਿਹਾ। ਕਿਉਂਕਿ ਇਹਨਾਂ ਨੂੰ ਕੋਈ ਪੁੱਛ ਨਹੀਂ, ਇਹਨਾਂ ਕੋਲ ਲਾਇਸੈਂਸ ਹੈ, ਇੱਕ ਸਰਕਾਰੀ ਵਰਦੀ ਹੈ, ਵਰਦੀ ਦੇ ਵਿੱਚ ਏਡੇ ਐਡਾ ਕੰਮ ਵੱਡੇ ਹੋ ਰਹੇ ਨੇ। ਆਪਾਂ ਕਹਿ ਤਾਂ ਨਹੀਂ ਸਕਦੇ, ਪਰ ਵਰਦੀ ਨੂੰ ਦਾਗ ਲਾਉਣ ਵਾਲੀ ਗੱਲ ਹੈ ਕਿ ਜਿੱਦਾਂ ਮੈਂ ਪਹਿਲਾਂ ਕਹਿੰਦਾ ਵੀ ਸਾਡੇ ਪੰਜਾਬ ਪੁਲਿਸ ਦਾ ਕਿਸੇ ਵੇਲੇ ਨਾਂ ਸੀ। ਔਰ ਇਹੋ ਜਿਹੀਆਂ ਹੋਰ ਬੜਾ ਕੁਝ ਨਿਕਲੇ, ਕਿਉਂਕਿ ਨਿਕਲੇਗਾ ਤਾਂ ਹੀ ਜੇ ਸ਼ੁਰੂ ਹੋਇਆ ਤੇ ਸ਼ੁਰੂ ਹੋਇਆ। ਤੇ ਹੁਣ ਜਿੱਦਾਂ ਕਹਿੰਦੇ ਵੀ ਜੇ 9-10 ਆਈਪੀਐਸ ਅਫਸਰਾਂ ਦਾ ਨਾਂ ਵਿੱਚ ਆਉਂਦਾ, ਉਹਨਾਂ ਦੇ ਇਨਕੁਆਇਰੀ ਦੇ ਵਿੱਚੋਂ ਅੱਗੇ ਕਿੰਨਾ ਕਿੰਨਾ ਨਾਲ ਜੇ ਚੈਨ ਨਾਲ ਚੈਨ ਜੁੜੇਗੀ।
ਸੋ ਮੇਰੀ ਜਨਤਾ ਨੂੰ ਅਪੀਲ ਕਰਦਾ, ਮੈਂ ਬੇਨਤੀ ਕਰਦਾ ਵੀ ਇਹਨਾਂ ਚੀਜ਼ਾਂ ਵੱਲ ਗੌਰ ਕਰੋ ਤੇ ਸੀਬੀਆਈ ਦਾ ਡਟ ਕੇ ਸਾਥ ਦਿਓ, ਡਰਨ ਦੀ ਲੋੜ ਕੋਈ ਨਹੀਂ। ਸੀਬੀਆਈ ਵੀ ਸਾਡੇ ਮੁਲਾਜ਼ਮ, ਸਾਡੇ ਭਰਾ ਹੀ ਨੇ, ਕਿਤੇ ਬਾਹਰੋਂ ਨਹੀਂ। ਸਾਥ ਦਿਓ, ਜਿੱਥੇ ਤੁਹਾਨੂੰ ਪਤਾ ਲੱਗਦਾ ਸਾਥ ਦਿਓ ਉਹਨਾਂ ਦਾ ਵੀ ਆਹ ਗੱਲਾਂ ਜੀ ਆਹ ਸਾਹਮਣੇ। ਜੇ ਤੁਸੀਂ ਮੈਨੂੰ ਵੀ ਤੱਕ ਰਿਪੋਰਟ ਪਹੁੰਚਾਉਂਦੇ, ਉਹਨਾਂ ਨੂੰ ਵੀ ਪਹੁੰਚਾਓ ਕਿ ਆਹ ਸਾਥ ਦਿਓ ਵੀ ਆਹ ਗੱਲਾਂ ਬਾਤਾਂ ਇਹਨਾਂ ਦੀਆਂ ਹੈਗੀਆਂ। ਇੰਨੀਆਂ ਪ੍ਰਾਪਰਟੀਆਂ ਤਨਖਾਹ ਦੇ ਵਿੱਚੋਂ ਨਹੀਂ ਬਣਦੀਆਂ।
ਅੱਛਾ, ਤੁਹਾਡੇ ਕੋਲ ਆ ਰਹੀ ਇਨਫੋਰਮੇਸ਼ਨ ਸਾਰੀ ਬਾਹਰੋਂ?
ਲੋ ਦੁਨੀਆ ਪਹੁੰਚਾਉਂਦੀ। ਜੇ ਅਸੀਂ ਮੀਡੀਆ 'ਚ ਬੋਲਦੇ ਆ, ਜਨਤਾ ਨੂੰ ਬੋਲਦੇ ਆ, ਜਨਤਾ ਨੂੰ ਪਤਾ ਲੱਗਦਾ ਵੀ ਯਾਰ ਇਹ ਸੱਚ ਦੀ ਆਵਾਜ਼ ਇਹ ਬੰਦਾ ਕਰਦਾ ਤੇ ਇਹਦੇ ਤੱਕ ਆਪਾਂ ਆਵਾਜ਼ ਪਹੁੰਚਾਈਏ। ਹੁਣ ਕਰਨੀ ਨਹੀਂ ਕਰਨੀ, ਜੇ ਮੰਨ ਲਓ ਜੇ ਬੰਦਾ ਉਹ ਕਰਦਾ, ਜੇ 100 ਗੱਲਾਂ ਕਹਿੰਦਾ, 100 ਚ ਚੱਲ ਮੰਨ ਲਓ ਜੇ ਦੁਕਾਨਾਂ 25 ਜਾਂ 30 ਜੇ ਕਹੀਆਂ ਉਹਨਾਂ ਨੇ, ਉਹ ਮੈਂ ਕਹਿੰਦਾ ਦੋ ਹੀ ਹੋਣਗੀਆਂ, ਚਲੋ ਆਪਾਂ 20 ਕਰਕੇ ਅੱਠ ਹੀ ਦਿੰਦੇ ਆ। ਆਫਟਰ ਆਲ ਹੱਥ ਤੇ ਹੈਗਾ ਨਾ ਉੱਥੇ, ਹੱਥ ਤੇ ਹੈਗਾ ਨਾ ਇਸ ਚੀਜ਼ ਦਾ ਹੱਥ। ਇਹਨਾਂ ਚੀਜ਼ਾਂ ਦੀ ਗੱਲ ਕਰਕੇ ਕਰਦੇ ਆ ਕਿ ਜਦੋਂ ਭਰਤੀ ਹੀ ਹੁੰਦੇ ਆ, ਉਦੋਂ ਸਾਡਾ ਸਾਰਾ ਕੁਝ ਡਾਟਾ ਲਿਆ ਜਾਂਦਾ ਵੀ ਤੁਹਾਡੀ ਕੀ ਪ੍ਰਾਪਰਟੀ ਹੈ, ਕੀ ਹੈ, ਕੀ ਤਨਖਾਹ ਕੀ ਹੈ। ਉਦੋਂ ਤੋਂ ਲੈ ਕੇ ਤੇ ਅੱਜ ਤੱਕ ਤੁਸੀਂ ਗਿਣ ਕੇ ਦੇਖ ਲਓ।
ਨਹੀਂ, ਆਈਪੀਐਸ ਆਈਏਐਸ ਦਾ ਤਾਂ ਹਰ ਸਾਲ ਜਾਂਦਾ, ਸਾਲਾਨਾ ਜਾਂਦਾ ਸਾਰਾ।
ਮੈਂ ਗੱਲ ਕਰਦਾ ਜਦੋਂ ਭਰਤੀ ਹੁੰਦੀ, ਜਦੋਂ ਭਰਤੀ ਹੁੰਦੇ ਉਦੋਂ ਕੀ ਸੀ, ਉਸ ਤੋਂ ਬਾਅਦ ਕੀ ਕੀ ਬਣਾਇਆ ਤੁਸੀਂ, ਉਹ ਦੇਖੋ ਕੀ ਕੀ ਬਣਿਆ, ਉਹ ਕਿੱਥੇ ਆ ਜਾਂਦਾ ਹੁਣ। ਫਿਰ ਜਦੋਂ ਦੇਖਿਆ ਵੀ ਹੁਣ ਲਿਮਟ ਤੋਂ ਵੱਧ ਹੋ ਗਿਆ, ਫਿਰ ਬਸ ਉਹੀ ਗੱਲ ਆ ਜਾਂਦੀ ਵੀ ਕੋਈ ਕਿਸੇ ਦੇ ਨਾਂ ਤੇ ਪ੍ਰਾਪਰਟੀ ਖਰੀਦ ਲਈ, ਕੋਈ ਕਿਸੇ ਦੇ ਨਾਂ ਤੇ ਖਰੀਦ ਲਈ, ਕਾਗਜ਼ ਬਣਾ ਕੇ ਰੱਖ ਲਏ ਇੱਥੇ। ਹੁਣ ਬੰਦਾ ਕੀ ਕਰੂਗਾ ਜਿਹਦੇ ਨਾਂ ਤੇ ਖਰੀਦ ਲਈਆਂ? ਉਹ ਬੰਦੇ ਵਿਚਾਰੇ ਡਰਦੇ ਪੁਲਿਸ ਕੋਲੋਂ ਵੀ ਕਰ ਦਿੰਦੇ ਯਾਰ ਪੁਲਿਸ ਯਾਰ DIG ਯਾਰ ਇਹ ਪਤਾ ਨਹੀਂ ਸਾਡਾ ਕੀ ਕਰ ਦੂ, ਸਾਡਾ ਟੱਬਰ ਨਾ ਚੱਕ ਦੂ, ਸਾਡਾ ਨਾ ਮਾਰ ਦੂ। ਜਨਤਾ ਦੇ ਦਿਲ 'ਚ ਇਹੋ ਡਰ ਪਿਆ ਹੁੰਦਾ, ਯਾਰ ਕੋਈ ਗੱਲ ਨਹੀਂ, ਸਾਨੂੰ ਕੀ ਹੈ, ਨਾ ਹੀ ਕਰਾਈ, ਅਸੀਂ ਕਿਹੜਾ ਲੈ ਕੇ ਦੌੜ ਚੱਲੇ। ਇਹੋ ਜਿਹੀਆਂ ਚੀਜ਼ਾਂ ਬਹੁਤ ਡੂੰਘਾਈ ਨਾਲ ਦੇਖਣ ਵਾਲੀਆਂ ਔਰ ਗੌਰ ਕਰਨ ਵਾਲੀਆਂ ਤੇ ਗੌਰ ਕਰਨੀ ਵੀ ਚਾਹੀਦੀ ਹੈ। ਮੈਂ Bhagwant Mann ਜੀ ਨੂੰ ਵੀ ਬੇਨਤੀ ਕਰਦਾ, ਇਹਨਾਂ ਚੀਜ਼ਾਂ ਤੇ ਜ਼ਰੂਰ ਗੌਰ ਕਰੋ, ਸੀਬੀਆਈ ਦਾ ਸਾਥ ਦਿਓ। ਸਾਰੇ ਪੁਲਿਸ ਅਫਸਰਾਂ ਨੂੰ ਵੀ ਕਹਿਣਾ, ਆਈਏਐਸ ਅਫਸਰਾਂ ਨੂੰ ਵੀ ਕਹਿਣਾ, ਸੀਬੀਆਈ ਦਾ ਸਾਥ ਦਿਓ। ਇਹ ਨਾ ਹੋਵੇ ਕਿ ਕੱਲ ਨੂੰ ਸੀਬੀਆਈ ਕੱਢ ਕੇ ਤੁਹਾਨੂੰ ਆ ਕੇ ਕਹੇ ਵੀ ਹਾਂ ਜੀ ਆ ਤੁਸੀਂ ਉਦੋਂ ਸਾਥ ਨਹੀਂ ਦਿੱਤਾ ਤੇ ਆ ਤੁਸੀਂ ਨਿਕਲਿਆ। ਮੈਂ ਤਾਂ ਕਹਿੰਦਾ ਜੇ ਤੁਹਾਡੇ ਕੋਲ ਗਲਤੀ ਹੋਈ ਤੇ ਉਹਦਾ ਰਿਜ਼ਲਟ ਕੱਢ ਕੇ ਦਿਓ ਵੀ ਆਹ ਗਲਤੀ ਇਹਨਾਂ ਨੇ ਧੱਕੇ ਨਾਲ ਕਰਾਈ, ਸਾਹਮਣੇ ਰੱਖੋ ਜਾ ਕੇ, ਮੈਂ ਦੇਖਦਾ ਵੀ ਸੀਬੀਆਈ ਕਿੱਦਾਂ ਤੁਹਾਨੂੰ ਨਜਾਇਜ਼ ਕਰ।
ਬੋਤਰਾ ਸਾਹਿਬ, ਅੰਤਲਾ ਸਵਾਲ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ। ਇੱਕ ਨਾ ਸਵਾਲ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ ਕਿ ਇੱਕ ਸਮੇਂ ਦੇ ਉੱਤੇ ਹਰਚਰਨ ਸਿੰਘ ਭੁੱਲਰ ਨੇ ਬਿਕਰਮ ਸਿੰਘ ਮਜੀਠੀਆ ਦੀ ਇੰਟਰੋਗੇਸ਼ਨ ਕੀਤੀ ਹੈ ਔਰ ਜਿਹੜੇ ਸੀਨੀਅਰ ਪੱਤਰਕਾਰ ਨੇ ਜਾਂ ਉਸ ਕੇਸ ਨੂੰ ਬਿਹਤਰ ਜਾਣਦੇ ਨੇ, ਉਹ ਇੱਥੋਂ ਤੱਕ ਇਲਜ਼ਾਮ ਲਾਉਂਦੇ ਆ ਕਿ ਉਹਦੇ ਵਿੱਚ ਕੀਤਾ ਕੁਝ ਹੈ ਨਹੀਂ ਜਾਂ ਜੋ ਕੀਤਾ ਜਾਣਾ ਚਾਹੀਦਾ ਸੀ, ਇੱਥੋਂ ਤੱਕ ਇਲਜ਼ਾਮ ਲੱਗੇ ਨੇ ਕਿ ਉਹ ਕੁਝ ਨਹੀਂ ਕੀਤਾ ਗਿਆ। ਕੀ ਦੋਵਾਂ ਦੇ ਵਿੱਚ ਵੀ ਕੋਈ ਸੈਟਲਮੈਂਟ ਹੋ ਸਕਦੀ ਹੈ ਜੀ?
ਬਿਲਕੁਲ ਹੋ ਸਕਦੀ ਹੈ ਜੀ, ਬਿਲਕੁਲ ਕਿਉਂ ਨਹੀਂ ਹੋ ਸਕਦੀ? ਜਦੋਂ ਇਹ ਸਿੱਟ ਦਾ ਮੈਂਬਰ ਬਣਾਏ ਬਿਕਰਮਜੀਤ ਮਜੀਠੀਆ ਦੀ, ਇਹਨੇ ਕੀਤਾ ਹੀ ਕੁਝ ਨਹੀਂ ਉਦੋਂ, ਕੁਝ ਵੀ ਨਹੀਂ ਕੀਤਾ। ਬੁਲਾਇਆ ਉਹ ਕੀ ਕੀਤਾ, ਕੀਤਾ ਕੁਝ ਨਹੀਂ ਸੀ, ਉਦਾਂ ਹੀ ਰਹਿ ਗਿਆ ਖਿਲਰਿਆ। ਕੋਈ ਵੀ ਇੱਕ ਨਹੀਂ ਕੱਢ ਕੇ ਇਹਨੇ ਚੀਜ਼ ਰੱਖੀ ਵੀ ਮਜੀਠੀਏ ਦੀ ਪੁੱਛਗਿੱਛ ਦੇ ਵਿੱਚੋਂ ਮੈਂ ਆਹ ਤੁਹਾਡੇ ਸਾਹਮਣੇ ਰੱਖਤਾ।
ਕਿਉਂ, ਉਹਦਾ ਕਾਰਨ?
ਫਿਰ ਉਹ ਜਿਹੜੀ ਤੁਸੀਂ ਗੱਲ ਮੈਂ ਕਹਿ ਕੇ ਹਟੇ ਹੋ ਕਿ ਇਹਨਾਂ ਦੇ ਅੰਦਰਲੀ ਆਪਸੀ ਸੈਟਿੰਗ ਹੋ ਗਈ, ਤੇ ਉਹ ਸੈਟਿੰਗ ਹੋਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ ਕ੍ਰਾਈਮ ਨੂੰ ਤੁਸੀਂ ਵਧਾ ਰਹੇ ਹੋ, ਘਟਾ ਨਹੀਂ ਰਹੇ। ਸਾਨੂੰ ਪੰਜਾਬ ਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਧ ਰਿਹਾ, ਪੰਜਾਬ ਦੇ ਵਿੱਚ ਚਿੱਟਾ ਵੱਧ ਰਿਹਾ, ਕਿੱਥੇ ਹੋ ਰਿਹਾ ਦੱਸੋ ਮੈਨੂੰ? ਕੋਈ ਬਚਾਅ ਹੋ ਰਿਹਾ? ਸਾਡੀ ਪੁਲਿਸ ਮਜਬੂਰ ਹੋਈ, ਪਰ ਸਾਡੇ ਦੇਖੋ ਥਾਣੇਦਾਰਾਂ ਨੇ ਵੀ ਮੈਂ ਕਹਿੰਦਾ ਸ਼ਰਮ ਲਾਹ ਲਈ ਹੈ।
ਆ ਅੰਮ੍ਰਿਤਸਰ ਦੀ ਖਬਰ ਤੁਸੀਂ ਸ਼ਾਇਦ ਦਿੱਤੀ ਹੋਣੀ ਆ, ਜਿੱਦਾਂ ਉਹਦੇ ਥਰੂ ਇਹ ਪੈਸੇ ਲੈ ਰਿਹਾ DIG ਤੇ ਇੱਧਰ ਵੀ ਇੰਸਪੈਕਟਰ ਜਿਹੜਾ ਉਹ 5 ਕਿੰਨਾ 50,000 ਦੇ ਵਿੱਚ ਰੌਲਾ ਪਿਆ ਸੀ ਜਿਹਦਾ ਇੱਥੇ ਦਾ ਛੇਹਰਟੇ ਥਾਣੇ ਦਾ।
ਜੀ ਜੀ ਜੀ
ਹੈਂ, ਉਹ ਦੱਸੋ ਵੀ ਮੈਂ ਕਹਿੰਦਾ ਵੀ ਕੁਛ ਲਿਹਾਜ਼ ਕਰ ਲਓ, ਠੱਗੀਆਂ ਮਾਰਨ ਦਾ ਕੋਈ ਲਿਹਾਜ਼ ਕਰ ਲਓ, ਲੋਕਾਂ ਦਾ ਗਲ ਘੁੱਟਣ ਦਾ ਕੁਛ ਲਿਹਾਜ਼ ਕਰ ਲਓ, ਥੋੜਾ ਇਹਨਾਂ ਚੀਜ਼ਾਂ ਤੋਂ ਬਚਾਓ, ਸਾਡੇ ਪੰਜਾਬ ਨੂੰ ਬਚਾਓ। ਮੈਂ ਇਹ ਗੱਲ ਵਾਰ-ਵਾਰ ਕਹਿੰਦਾ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਆਖਿਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।